ਜੀ।
ਪੰਜਾਬ ਸਰਕਾਰ ਨੇ ਸਾਰੇ ਪਰਿਵਾਰਾਂ ਦੇ ਵਿੱਚ ਜ਼ੀਰੋ ਬਿੱਲ ਆ ਰਿਹਾ ਇਸ ਵੇਲੇ, ਮਾਫ ਕੀਤੀ ਹੋਈ ਆ। ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਚੁਤਾਲੀ ਹਜ਼ਾਰ ਨੌਕਰੀਆਂ ਸਰਕਾਰੀ ਦਿੱਤੀਆਂ ਬੱਚਿਆਂ ਨੂੰ, ਉਹ ਵੀ ਕਿਸੇ ਦੇ ਕੋਈ ਸਿਫਾਰਿਸ਼ ਨਹੀਂ ਗਈ, ਕੋਈ ਪੈਸਾ ਨਹੀਂ ਲਿਆ। ਬਿਲਕੁਲ ਜਿਹੜੇ ਬੱਚੇ ਐਲੀਜੀਬਲ ਸੀ ਉਹਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ।
ਪੰਜ ਸਾਲ ਹੋ ਗਏ ਪਿੱਲਰ ਖੜੇ ਆ, ਉੱਤੇ ਜਿਹੜੇ ਰੋਡ ਲੱਗੀਆਂ ਲੋਹੇ ਦੀਆਂ, ਉਹਨਾਂ ਨੂੰ ਵੀ ਜੰਗ ਲੱਗ ਚੁੱਕੀ ਹੈ। ਜੇਕਰ ਸਰ ਆਪਾਂ ਮਾਲਵੇ ਦੀ ਗੱਲ ਕਰੀਏ, ਮਾਲਵੇ 'ਚ ਨਾ ਕਿਸਾਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਬਾਰੇ ਵੀ ਕੁਝ ਕਿਹਾ ਜਾਂਦਾ ਕਿ ਅਸੀਂ ਇਸ ਪਾਰਟੀ ਦਾ ਵੀ ਵਿਰੋਧ ਕਰਦੇ ਹਾਂ।
ਆ ਤੁਸੀਂ ਕਿਸਾਨਾਂ ਦੀ ਫਸਲ ਦੀ ਗੱਲ ਲਾ ਲਓ, ਕਣਕ ਸੁੱਟ ਕੇ ਆਉਂਦੇ ਆ, ਤੀਜੇ ਦਿਨ ਪੈਸੇ ਉਹਨਾਂ ਦੇ ਖਾਤੇ ਵਿੱਚ ਆ ਜਾਂਦੇ ਆ।
ਕਿਸਾਨਾਂ ਦੇ ਵੱਲੋਂ ਜਿਹੜੀਆਂ ਮੰਗਾਂ ਰੱਖੀਆਂ ਜਾਂਦੀਆਂ ਨੇ, ਉਹਨਾਂ ਨੂੰ ਕਿਵੇਂ ਵੇਖਦੇ ਹੋ ਕਿ ਕਿਵੇਂ ਉਹਨਾਂ ਦੀ ਪੂਰਤੀ ਕਰਨੀ ਚਾਹੀਦੀ ਹੈ ਕਿ ਨਹੀਂ? ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Suchet TV ਨਾਲ, ਮੈਂ ਅਗਮਪ੍ਰੀਤ ਕੌਰ ਤੇ ਸਾਡੇ ਨਾਲ ਜੁੜੇ ਨੇ ਡਾਇਰੈਕਟਰ ਆਫ ਪਨਬਸ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਤੁਹਾਡਾ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ।
ਠੀਕ ਹੈ ਜੀ।
ਸਰ, ਜਿਵੇਂ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਦੇ ਵੱਲੋਂ ਲਗਾਤਾਰ ਜ਼ੋਰ ਲਗਾਇਆ ਜਾ ਰਿਹਾ ਹੈ, ਕਾਫੀ ਵਾਅਦੇ ਵੀ ਕੀਤੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਹੁਣ ਦੀਆਂ ਲੋਕ ਸਭਾ ਚੋਣਾਂ ਨੂੰ?
ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਜੀ, ਤੇਰਾਂ ਉਮੀਦਵਾਰ Aam Aadmi Party ਨੇ ਖੜੇ ਕੀਤੇ ਪੰਜਾਬ ਦੇ ਵਿੱਚ ਅਸੀਂ ਆਪਣੇ ਪੰਜਾਬ ਸਰਕਾਰ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ, ਕਿਉਂਕਿ ਦੋ ਸਾਲ ਸਰਕਾਰ ਸਾਡੀ ਬਣੀ ਨੂੰ ਹੋਏ ਆ Aam Aadmi Party ਦੀ।
ਜੀ। ਜੀ।
ਜੋ ਅਸੀਂ ਕੰਮ ਕੀਤੇ ਆ, ਅਸੀਂ ਉਹਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਦੂਜੀਆਂ ਪਾਰਟੀਆਂ ਜਿਨ੍ਹਾਂ ਨੇ ਦਸ ਦਸ ਸਾਲ ਰਾਜ ਕੀਤਾ, ਪੰਜ ਪੰਜ ਸਾਲ ਰਾਜ ਕੀਤਾ, ਲੋਕ ਉਹਨਾਂ ਨੂੰ ਲਾਗੇ ਨਹੀਂ ਲੱਗਣ ਦੇ ਰਹੇ, ਕਿਉਂਕਿ ਲੋਕ ਉਹਨਾਂ ਤੋਂ ਕੰਮ ਪੁੱਛਦੇ ਵੀ ਤੁਸੀਂ ਕੀ ਕੀਤਾ ਪੰਜ ਸਾਲ ਦੇ ਵਿੱਚ। ਆ ਜਿੰਨੇ ਕੰਮ ਅਸੀਂ ਹਲਕਾ ਆਦਮਪੁਰ ਦੇ ਕੀਤੇ ਆ, ਆ ਜਿਹੜੀ ਰੋਡ ਸਰਵਿਸ ਰੋਡ ਬਣਾਈ ਆ, ਇੱਥੇ ਸੀਵਰੇਜ ਦਾ ਕੰਮ ਸ਼ੁਰੂ ਕਰਾਇਆ ਆ, ਹੋਰ ਸਾਰੇ ਬਹੁਤ ਸਾਰੇ ਕੰਮ ਇਲਾਕੇ ਵਿੱਚ ਕੀਤੇ ਆ, ਜਿਹੜੇ ਅਸੀਂ ਕਮਿਊਨਿਟੀ ਹਾਲ ਬਣਾਏ ਆ, ਮੁਹੱਲਾ ਕਲੀਨਿਕ ਖੋਲ੍ਹੇ ਆ, ਹੋਰ ਕਾਫੀ ਕੰਮ ਅਸੀਂ ਹਲਕੇ ਦੇ ਵਿੱਚ ਕੀਤੇ ਆ। ਜਿਹੜੇ ਬਿਜਲੀ ਦਾ ਵੱਡਾ ਮੁੱਦਾ, ਪੰਜਾਬ ਸਰਕਾਰ ਨੇ ਸਾਰੇ ਪਰਿਵਾਰਾਂ ਦੇ ਬਿਜਲੀ ਜ਼ੀਰੋ ਬਿੱਲ ਆ ਰਿਹਾ ਇਸ ਵੇਲੇ, ਮਾਫ ਕੀਤੀ ਹੋਈ ਆ।
ਜੀ। ਜੀ।
ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ।
ਜੀ। ਤੇ ਇਸ ਸਮੇਂ ਜਿਵੇਂ ਸਰ ਬਹੁਤ ਵੱਡਾ ਮੁੱਦਾ ਹੈ ਰੋਜ਼ਗਾਰ ਦਾ।
ਰੋਜ਼ਗਾਰ ਦਾ ਜਿੱਥੋਂ ਤੱਕ ਸੰਬੰਧ ਹੈਗਾ ਆ, ਸਾਡੀ ਸਰਕਾਰ ਪੰਜਾਬ ਸਰਕਾਰ ਨੇ ਚੁਤਾਲੀ ਹਜ਼ਾਰ ਨੌਕਰੀਆਂ ਸਰਕਾਰੀ ਦਿੱਤੀਆਂ ਬੱਚਿਆਂ ਨੂੰ, ਕਿਉਂਕਿ ਅਸੀਂ ਹੌਲੀ ਹੌਲੀ ਅੱਗੇ ਤੋਂ ਹੋਰ ਵਧਾ ਰਹੇ ਹਾਂ। ਆਉਣ ਵਾਲੇ ਸਮੇਂ ਵਿੱਚ ਅਸੀਂ ਹੋਰ ਨੌਕਰੀਆਂ ਦੇਵਾਂਗੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਤਾਂ ਸਰਕਾਰੀ ਨੌਕਰੀਆਂ ਖਤਮ ਕਰ ਦਿੱਤੀਆਂ, ਪ੍ਰਾਈਵੇਟਾਈਜੇਸ਼ਨ ਵਿੱਚ ਲੈ ਆਂਦੀ ਆ। ਇਸ ਕਰਕੇ ਭਗਵੰਤ ਸਿੰਘ ਮਾਨ ਜੀ ਬੜੀਆਂ ਨੌਕਰੀਆਂ ਸਰਕਾਰੀ ਦੇ ਰਹੇ ਆ। ਚੁਤਾਲੀ ਹਜ਼ਾਰ ਨੌਕਰੀਆਂ ਥੋੜ੍ਹੀਆਂ ਨਹੀਂ ਹੁੰਦੀਆਂ ਸਰਕਾਰੀ, ਉਹ ਵੀ ਉਹ ਵੀ ਕਿਸੇ ਦੇ ਕੋਈ ਸਿਫਾਰਿਸ਼ ਨਹੀਂ ਗਈ, ਕੋਈ ਪੈਸਾ ਨਹੀਂ ਲਿਆ। ਬਿਲਕੁਲ ਜਿਹੜੇ ਬੱਚੇ ਐਲੀਜੀਬਲ ਸੀਗੇ ਉਹਨਾਂ ਸਰਕਾਰੀ ਨੌਕਰੀਆਂ ਦਿੱਤੀਆਂ, ਹੋਰ ਵੀ ਦਿਆਂਗੇ ਗਾਂਹ
ਜੀ। ਸਰ, ਜਿਵੇਂ ਆਦਮਪੁਰ ਦਾ ਇੱਕ ਵੱਡਾ ਮੁੱਦਾ ਇੱਥੋਂ ਦਾ ਫਲਾਈਓਵਰ, ਪੰਜ ਸਾਲ ਹੋ ਗਏ ਪਿੱਲਰ ਖੜੇ ਆ, ਉੱਤੇ ਜਿਹੜੇ ਰੋਡ ਲੱਗੀਆਂ ਲੋਹੇ ਦੀਆਂ, ਉਹਨਾਂ ਨੂੰ ਵੀ ਜੰਗ ਲੱਗ ਚੁੱਕੀ ਹੈ।
ਦੇਖੋ, ਪਿੱਛੇ ਪੰਜ ਸਾਲ ਸਰਕਾਰ Congress ਦੀ ਸੀਗੀ, ਜਿਸ ਵੇਲੇ ਕੰਮ ਸ਼ੁਰੂ ਕਰਾਇਆ ਸੀਗਾ, ਉਹਨਾਂ ਨੇ ਕੰਮ ਪੂਰਾ ਨਹੀਂ ਕਰਾਇਆ।
ਜੀ।
ਪਰ ਅਸੀਂ ਆ ਜਿਹੜੀ ਸਰਵਿਸ ਲਾਈਨ ਹੈਗੀ ਆ, ਜਦੋਂ ਪਿੱਛੇ ਇਲੈਕਸ਼ਨਾਂ ਤੇਈ ਦੇ ਵਿੱਚ ਹੋਈਆਂ ਆ, ਉਦੋਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸਰਵਿਸ ਲਾਈਨ ਬਣਾਵਾਂਗੇ।
ਜੀ।
ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਇੱਥੇ ਆਏ ਸੀਗੇ, ਉਹ ਵਾਅਦਾ ਕਰਕੇ ਗਏ ਸੀਗੇ ਕਿ ਅਸੀਂ ਇਸ ਸੜਕ ਨੂੰ ਦੋਨਾਂ ਪਾਸੇ ਜਿਹੜੀ ਆ ਸਰਵਿਸ ਲਾਈਨ ਨੂੰ ਬਣਾਵਾਂਗੇ, ਅਸੀਂ ਬਣਾ ਦਿੱਤੀ ਆ। ਹੁਣ ਅਸੀਂ ਕੋਸ਼ਿਸ਼ ਕਰਾਂਗੇ, ਸਾਡੇ ਕੋਲ ਤੀਜਾ ਬਰਾ ਜਿਹੜਾ ਆ ਸਰਕਾਰ ਦਾ ਚੱਲ ਰਿਹਾ ਆ, ਕੋਸ਼ਿਸ਼ ਕਰਾਂਗੇ ਜਿਹੜੇ ਐਮਪੀ ਦੀ ਇਲੈਕਸ਼ਨ ਤੋਂ ਬਾਅਦ ਜਲਦੀ ਅਸੀਂ ਇਹ ਵੀ ਪੁਲ ਦੀ ਉਸਾਰੀ ਜਿਹੜੀ ਦੁਬਾਰਾ ਸ਼ੁਰੂ ਕਰਾਵਾਂਗੇ।
ਜੀ। ਜੀ।
ਉੱਥੇ ਸਰ ਜੇਕਰ ਗੱਲ ਕਰੀਏ ਅੱਗੇ ਹੋਰ ਅਜਿਹੀਆਂ ਕਿਹੜੀਆਂ ਨੀਤੀਆਂ ਬਣਾਈਆਂ ਗਈਆਂ ਸਰਕਾਰ ਦੇ ਵੱਲੋਂ ਰੋਜ਼ਗਾਰ ਦੀਆਂ, ਸਿੱਖਿਆ ਦੀਆਂ, ਜਿਵੇਂ ਹੁਣੇ ਤੁਸੀਂ ਕਿਹਾ ਕਿ ਪੁੱਲ ਦਾ ਵੀ ਨਿਰਮਾਣ ਛੇਤੀ ਸ਼ੁਰੂ ਹੋਊਗਾ, ਸ਼ਹਿਰਾਂ ਦੇ ਵਿਕਾਸ ਦੇ ਲਈ ਕਿਹੜੀਆਂ ਨੀਤੀਆਂ?
ਸ਼ਹਿਰਾਂ ਦੇ ਵਿਕਾਸ ਵਾਸਤੇ ਇਹੋ ਹੀ ਹੁੰਦਾ ਆ ਵੀ ਜਿਹੜੀਆਂ ਉੱਥੇ ਸੜਕਾਂ ਵਧੀਆ ਬਣ ਜਾਣ ਸ਼ਹਿਰਾਂ ਦੇ ਵਿੱਚ ਜਿਹੜੇ ਮਕਾਨ ਵਾ ਲੋਕਾਂ ਦੇ ਕੱਚੇ ਆ, ਛੱਤਾਂ ਕੱਚੀਆਂ, ਉਹ ਪੱਕੀਆਂ ਛੱਤਾਂ ਕੀਤੀਆਂ ਜਾਣ, ਰੋਜ਼ਗਾਰ ਦੇ ਜਿਹੜੇ ਮੌਕੇ ਹੈ ਉਹ ਪੈਦਾ ਕੀਤੇ ਜਾਣ ਬੱਚਿਆਂ ਲਈ।
ਜੀ।
ਥੋੜਾ ਹੋਰ ਵੀ ਇਹ ਚੱਲ ਰਿਹਾ ਜਿਹੜਾ ਨਸ਼ਾ ਆ ਨਾ, ਕਾਫੀ ਪੁਰਾਣਾ ਸਮੇਂ ਦੀ ਗੱਲ ਆ, ਬਹੁਤ ਸਿਰ ਤੋਂ ਚੱਲਿਆ ਆ ਰਿਹਾ ਆ, ਅਸੀਂ ਉਹਨੂੰ ਕੋਸ਼ਿਸ਼ ਕਰਦੇ ਹਾਂ ਖਤਮ ਕਰਨ ਦੀ। ਸਰਕਾਰ ਇਸ ਪਾਸੇ ਧਿਆਨ ਦਿੱਤਾ ਹੋਇਆ ਹੈ, ਅਸੀਂ ਜਲਦੀ ਉਹ ਵੀ ਖਤਮ ਕਰ ਦੇਵਾਂਗੇ। ਹੋਰ ਸ਼ਹਿਰਾਂ ਦੇ ਵਿੱਚ ਜਿਹੜਾ ਹੋਰ ਕੰਮ ਹੈਗੇ ਆ, ਮੁਹੱਲਾ ਕਲੀਨਿਕ ਬਣਾ ਰਹੇ ਸ਼ਹਿਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਹੈਗੇ ਆ ਹਸਪਤਾਲਾਂ ਦੀ ਆਪਾਂ ਸਥਿਤੀ ਵਧੀਆ ਕਰ ਰਹੇ ਆ, ਸਕੂਲ ਜੋ ਖੁੱਲੇ ਆ ਉਹਨਾਂ ਦੀ ਜਿਹੜੀ ਆ ਪੜ੍ਹਾਈ ਦੇ ਲੈਵਲ ਦਾ ਅਸੀਂ ਉੱਚਾ ਕਰ ਰਹੇ ਆ, ਉਹਦਾ ਬੱਚਿਆਂ ਦੇ ਵਿੱਚ ਜਿਹੜਾ ਉੱਥੇ ਸਿੱਖਿਆ ਦਾ ਪ੍ਰਬੰਧ ਜਲਦੀ ਹੋਰ ਵਧੀਆ ਕਰ ਰਹੇ ਆ।
ਜੀ, ਤਾਂ ਸਰ ਅੱਗੇ ਦੀਆਂ ਜਿਵੇਂ ਨੀਤੀਆਂ ਹੁਣ ਤੁਸੀਂ ਦੱਸਿਆ ਕਿ ਇਹ ਵੀ ਹੈ, ਪਰ ਜੇਕਰ ਆਪਾਂ ਵੋਟਾਂ ਦੀ ਗੱਲ ਕਰੀਏ, ਵੋਟਾਂ ਦੇ ਵਿੱਚ ਜਿੰਨਾ ਯੋਗਦਾਨ ਮਰਦਾਂ ਦਾ ਹੁੰਦਾ ਉਨਾ ਹੀ ਔਰਤਾਂ ਦਾ। ਔਰਤਾਂ ਦੇ ਵੱਲੋਂ ਇੱਕ ਹੀ ਮੁੱਦਾ ਚੱਕਿਆ ਜਾਂਦਾ ਹੈ ਕਿ ਭਗਵੰਤ ਮਾਨ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਹਰ ਮਹੀਨੇ ਹਜ਼ਾਰ ਰੁਪਇਆ ਮਿਲੂਗਾ, ਪਰ ਉਹ ਹਜੇ ਤੱਕ ਨਹੀਂ ਲਾਗੂ ਹੋਇਆ।
ਦੇਖੋ, ਹੌਲੀ ਹੌਲੀ ਜਿੰਨੀਆਂ ਗਰੰਟੀਆਂ ਦਿੱਤੀਆਂ ਨਾ ਪੂਰੀ ਸਰਕਾਰ ਕਰ ਰਹੀ ਆ, ਕਿਉਂਕਿ ਗਰੰਟੀਆਂ ਨੂੰ ਪੂਰਾ ਕਰਨਾ ਇੱਕਦਮ ਨਹੀਂ ਹੁੰਦਾ, ਸਰਕਾਰ ਕੋਲ ਪੈਸੇ ਦੀ ਵਿਵਸਥਾ ਵੀ ਕਰਨੀ ਹੁੰਦੀ ਆ। ਅਸੀਂ ਪਹਿਲੀ ਗਰੰਟੀ ਦਿੱਤੀ ਸੀ ਕਿ ਬਿੱਲ ਸਾਰਿਆਂ ਦਾ ਜ਼ੀਰੋ ਆਊਗਾ, ਫ੍ਰੀ ਕਰਾਂਗੇ, ਅਸੀਂ ਕਰਤਾ ਆ। ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਸੀ, ਅਸੀਂ ਮੁਹੱਲਾ ਕਲੀਨਿਕ ਵੀ ਖੋਲ੍ਹ ਦਿੱਤੇ ਆ। ਹੋਰ ਟੋਲ ਪਲਾਜ਼ੇ ਜਿਹੜੇ ਪੰਜਾਬ ਦੇ ਵਿੱਚ ਆ, ਚੌਦਾਂ ਟੋਲ ਪਲਾਜ਼ੇ ਬੰਦ ਕੀਤੇ ਆ, ਲੋਕਾਂ ਨੂੰ ਬੜੀ ਸਹੂਲਤ ਵਧੀਆ ਦਿੱਤੀ ਹੋਈ ਆ, ਉਹ ਵੀ ਅਸੀਂ ਕਰ ਦਿੱਤੀ ਆ। ਬਾਕੀ ਪੈਸਾ ਜਿਹੜਾ ਬੀਬੀਆਂ ਨੂੰ ਦੇਣਾ ਆ ਇੱਕ ਹਜ਼ਾਰ ਰੁਪਇਆ ਮਹੀਨਾ, ਉਹ ਵੀ ਜਲਦੀ ਭਗਵੰਤ ਸਿੰਘ ਮਾਨ ਜੀ ਦੇਣ ਨੂੰ ਤਿਆਰ ਹੈਗੇ ਆ। ਵਿਵਸਥਾ ਕਰ ਰਹੇ ਆ ਪੈਸੇ ਦੀ, ਪੈਸਾ ਤਾਂ ਇਕੱਠਾ ਹੋ ਹੀ ਜਾਣਾ ਆ, ਕਿਉਂਕਿ ਜਦੋਂ ਸਾਡੇ ਕੋਲ ਪੈਸਾ ਆ ਰਿਹਾ ਆ ਅਸੀਂ ਗਾਰੰਟੀਆਂ ਪੂਰੀਆਂ ਕਰ ਰਹੇ ਆ। ਹੋ ਸਕਦਾ ਅਸੀਂ ਇਸੇ ਸਾਲ ਦੇ ਵਿੱਚ ਜਿਹੜਾ ਪੈਸਾ ਹਜ਼ਾਰ ਰੁਪਇਆ ਦੇਣਾ ਸ਼ੁਰੂ ਕਰ ਦਈਏ।
ਜੀ, ਜੇਕਰ ਸਰ ਆਪਾਂ ਮਾਲਵੇ ਦੀ ਗੱਲ ਕਰੀਏ, ਮਾਲਵੇ 'ਚ ਨਾ ਕਿਸਾਨਾਂ ਦੇ ਵੱਲੋਂ Aam Aadmi Party ਬਾਰੇ ਵੀ ਕੁਝ ਕਿਹਾ ਜਾਂਦਾ ਹੈ ਕਿ ਅਸੀਂ ਇਸ ਪਾਰਟੀ ਦਾ ਵੀ ਵਿਰੋਧ ਕਰਦੇ ਹਾਂ।
ਇਹ ਕਿਸਾਨਾਂ ਦਾ ਵਿਰੋਧ, ਕਿਸਾਨ ਜਿਹੜੇ ਸਾਡੀ ਪਾਰਟੀ ਦਾ ਵਿਰੋਧ ਨਹੀਂ ਕਰ ਰਹੇ। ਦੇਖੋ, Aam Aadmi Party ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਆ, ਕਿਸਾਨਾਂ ਦੀ ਮਦਦ ਕਰਨ ਵਾਸਤੇ ਹੀ ਪਹਿਲਾਂ ਹੀ ਤਤਪਰ ਰਹੀ ਆ। ਔਰ ਦਿੱਲੀ ਮੋਰਚਾ ਲੱਗਾ ਸੀਗਾ, ਉੱਥੇ ਵੀ ਕਿਸਾਨਾਂ ਦੀ Aam Aadmi Party ਨੇ ਮਦਦ ਕੀਤੀ ਆ। ਹੁਣ ਸ਼ੰਭੂ ਬਾਰਡਰ ਤੇ ਵੀ ਮੋਰਚਾ ਲੱਗਾ ਸੀ ਕਿਸਾਨਾਂ ਦਾ, ਅਸੀਂ ਉੱਥੇ ਵੀ ਮਦਦ ਕੀਤੀ ਆ। ਤੁਸੀਂ ਇਹ ਦੇਖ ਲਓ, ਜਦੋਂ ਦਿੱਲੀ ਵਿੱਚ ਕਿਸਾਨਾਂ ਦਾ ਮੋਰਚਾ ਲੱਗਾ ਹੋਇਆ ਸੀ ਔਰ ਜਿਹੜੀ ਮੋਦੀ ਸਰਕਾਰ ਉਹਨੇ ਸਾਡੀ ਸਰਕਾਰ ਦੇ ਕੋਲੋਂ ਗਰਾਊਂਡਾਂ ਮੰਗੀਆਂ ਸੀਗੀਆਂ, ਅਸੀਂ ਉਹ ਗਰਾਊਂਡਾਂ ਦੇ ਵਿੱਚ ਇਹਨਾਂ ਨੂੰ ਬੰਦੀ ਬਣਾਵਾਂਗੇ, ਕੈਦੀ ਕਰਕੇ ਕਿਸਾਨਾਂ ਨੂੰ ਰੱਖਾਂਗੇ, ਪਰ ਸਾਡੇ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਜੀ ਨੇ ਬਿਲਕੁਲ ਨਾ ਕਰਤੀ ਆ, ਅਸੀਂ ਕੋਈ ਗਰਾਊਂਡ ਨਹੀਂ ਦਿੱਤੀ, ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਜੇਕਰ ਅਸੀਂ ਗਰਾਊਂਡਾਂ ਦੇ ਇਹਨਾਂ ਨੂੰ ਬੰਦੀ ਬਣਾਉਣ ਵਾਸਤੇ ਕਿਸਾਨਾਂ ਨੂੰ ਦੇ ਦਿੰਦੇ ਤਾਂ ਫਿਰ ਅਸੀਂ ਕਿਸਾਨਾਂ ਨਾਲ ਖੜੇ ਨਹੀਂ ਹੋਣਾ ਸੀਗਾ। ਅਸੀਂ ਸਾਡੀ ਸਰਕਾਰ ਕਿਸਾਨਾਂ ਦੇ ਨਾਲ ਖੜੀ ਆ, ਸਾਡਾ ਵਿਰੋਧ ਕਿਤੇ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਕਿ ਅਸੀਂ ਕਿਸਾਨਾਂ ਦੇ ਮੁੱਦੇ ਚੱਕਦੇ ਹਾਂ, ਹੱਲ ਕਰਦੇ ਹਾਂ। ਆ ਤੁਸੀਂ ਕਿਸਾਨਾਂ ਦੀ ਫਸਲ ਦੀ ਗੱਲ ਲੈ ਲਓ, ਕਣਕ ਸੁੱਟ ਕੇ ਆਉਂਦੇ ਆ, ਤੀਜੇ ਦਿਨ ਪੈਸੇ ਉਹਨਾਂ ਦੇ ਖਾਤੇ ਵਿੱਚ ਆ ਜਾਂਦੇ ਆ। ਝੋਨਾ ਸੁੱਟ ਕੇ ਆਉਂਦੇ ਆ, ਉਹਦੀ ਜਲਦੀ ਪੈਸੇ ਆ ਜਾਂਦੇ ਆ। ਇੱਥੋਂ ਤੱਕ ਕਿ ਗੰਨਾ ਜਿਹੜਾ, ਗੰਨੇ ਦੇ ਪੈਸੇ ਬਹੁਤ ਪੁਰਾਣਾ ਉਹਨਾਂ ਦਾ ਬਕਾਇਆ ਪਿਆ ਸੀਗਾ, ਪੰਜਾਬ ਸਰਕਾਰ ਨੇ ਉਹ ਵੀ ਪੇ ਕਰਤਾ ਆ ਔਰ ਅੱਗੇ ਤੋਂ ਵੀ ਜਲਦੀ ਪੈਸੇ ਆਪਾਂ ਗੰਨੇ ਦੇ ਦੇ ਰਹੇ ਆ। ਕਿਸਾਨਾਂ ਦੇ ਅਸੀਂ ਨਾਲ ਖੜੇ ਆ, ਕਿਉਂਕਿ ਕਿਸਾਨ ਸਾਡੇ ਭਾਈ ਹੈਗੇ ਆ, ਭਰਾ ਆ, ਅਸੀਂ ਉਹਨਾਂ ਦੇ ਬਿਲਕੁਲ ਨਾਲ ਖੜੇ ਆ, ਅਸੀਂ ਮਦਦ ਨਹੀਂ ਕਰਦੇ।
ਕਿਸਾਨਾਂ ਦੇ ਵੱਲੋਂ ਜਿਹੜੀਆਂ ਮੰਗਾਂ ਰੱਖੀਆਂ ਜਾਂਦੀਆਂ ਨੇ, ਉਹਨਾਂ ਨੂੰ ਕਿਵੇਂ ਵੇਖਦੇ ਹੋ ਕਿ ਕਿਵੇਂ ਉਹਨਾਂ ਦੀ ਪੂਰਤੀ ਕਰਨੀ ਚਾਹੀਦੀ ਹੈ ਕਿ ਨਹੀਂ?
ਦੇਖੋ ਜੀ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨਾ ਜਾਇਜ਼ ਮੰਗਾਂ ਆ। ਸਾਡੀ ਪਾਰਟੀ ਹਮੇਸ਼ਾ ਸਰਕਾਰ ਉਹਨਾਂ ਦੇ ਨਾਲ ਖੜੀ ਆ। ਜੋ ਵੀ ਸਾਡੇ ਲੈਵਲ ਦੀਆਂ ਮੰਗਾਂ ਕਿਸਾਨਾਂ ਦੀਆਂ, ਅਸੀਂ ਉਹਨਾਂ ਨੂੰ ਪੂਰੀਆਂ ਹੱਲ ਕਰਦੇ ਆ। ਪਰ ਕਈ ਜਿਹੜੇ ਮੁੱਦੇ ਹੁੰਦੇ ਆ, ਉਹ ਸੈਂਟਰ ਲੈਵਲ ਦੇ ਹੱਲ ਕਰਨ ਵਾਲੇ ਹੁੰਦੇ ਆ। ਜਿੱਦਾਂ ਐਮਐਸਪੀ ਦੀ ਗੱਲ ਹੈਗੀ ਆ, ਉਹ ਸੈਂਟਰ ਨੇ ਨਿਰਧਾਰਤ ਕਰਨੀ ਆ। ਸਵਾਮੀਨਾਥਨ ਦੀ ਰਿਪੋਰਟ ਜਿਹੜੀ ਆ ਕਿਸਾਨਾਂ ਦੀ ਪੈਂਡਿੰਗ ਪਈ ਆ, ਉਹ ਸੈਂਟਰ ਗਵਰਨਮੈਂਟ ਨੇ ਉਹਨੂੰ ਮਨਜ਼ੂਰ ਕਰਨਾ ਆ। ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਗੰਨੇ ਦੀ ਪੇਮੈਂਟ ਕਰਨੀ ਹੋਵੇ ਜਲਦੀ ਕਰਦੇ ਆ, ਕਣਕ ਦੀ ਪੇਮੈਂਟ ਜਲਦੀ ਕਰਦੇ ਆ, ਝੋਨੇ ਦੀ ਪੇਮੈਂਟ ਜਲਦੀ ਕਰਦੇ ਆ। ਹੋਰ ਵੀ ਕਿਸਾਨਾਂ ਦੇ ਮੁੱਦੇ ਜਿਹੜੇ ਹੈ, ਕਿਸਾਨਾਂ ਨੂੰ ਕੋਈ ਮਸ਼ੀਨਰੀ ਚਾਹੀਦੀ ਆ, ਕੋਈ ਹੈਲਪ ਚਾਹੀਦੀ ਆ, ਅਸੀਂ ਪਹਿਲ ਦੇ ਆਧਾਰ ਤੇ ਉਹ ਹੱਲ ਕਰਦੇ ਆ, ਕਿਉਂਕਿ ਸਾਡੀ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਹੀ ਹੈ।
ਤੇ ਇਸੇ ਤਰੀਕੇ ਦੀਆਂ ਹੋਰ ਵੀ ਵੀਡੀਓਜ਼ ਲੈ ਕੇ ਤੁਹਾਡੇ ਨਾਲ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।